ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਤਾਂ ਤੁਸੀਂ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੋ, ਤਾਂ ਹੁਣ ਉਹਨਾਂ ਦੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ, ਉਹ ਖੇਤਰੀ ਪਾਰਟੀ ਹੈਗੀ ਆ। ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਜਿਹੜਾ ਹੈਗਾ ਪੰਜਾਬ ਪੰਜਾਬੀਅਤ ਦੀ ਪਾਰਟੀ ਹੈਗੀ ਆ, ਔਰ ਜਿਹੜੀ ਸਟੇਟ ਹੈਗੀ ਆ ਉਸ ਦੇ ਵਿੱਚ ਉਹ ਜਿਹੜਾ ਹੈਗਾ ਆਪਣੇ ਲੋਕਾਂ ਦੇ ਫੈਸਲੇ ਉੱਥੇ ਬੈਠ ਕੇ ਕਰਦੀ ਹੈਗੀ ਆ। ਪਰ ਪਿਛਲੇ ਟਾਈਮ ਦੇ ਵਿੱਚ ਲੋਕਾਂ ਨੇ ਜਿਵੇਂ ਆਮ ਆਦਮੀ ਪਾਰਟੀ ਜਾਂ ਬਾਹਰ ਦੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਰਨ ਹੁੰਦੀਆਂ, ਜਿਹੜੀ ਸਾਡੇ ਕਲਚਰ ਨੂੰ, ਸਾਡੀਆਂ ਲੋੜਾਂ ਨੂੰ ਮਹਿਸੂਸ ਨਹੀਂ ਕਰ ਸਕਦੇ, ਉਹ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਵੀ ਦੇਖ ਲਈਆਂ। ਔਰ ਅੱਜ ਲੋਕ ਲੋਕ ਮਹਿਸੂਸ ਕਰਨ ਲੱਗੇ ਕਿ ਖੇਤਰੀ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਟੇਟਾਂ ਦੇ ਵਿੱਚ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਗੱਲ ਕਰ ਸਕਦੀਆਂ, ਕਿਉਂਕਿ ਅਸੀਂ ਹਮੇਸ਼ਾ ਜਿਹੜਾ ਹੈਗਾ ਇਹ ਮੰਗਦੇ ਹੈਗੇ ਆ ਕਿ ਜਿਹੜੀਆਂ ਜਿੰਨੀਆਂ ਵੀ ਸਟੇਟਸ ਹੈਗੀਆਂ ਉਹਨਾਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਆ। ਪਿਛਲੇ ਟਾਈਮਾਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਅਧਿਕਾਰਾਂ ਨੂੰ ਜਿਹੜਾ ਹੈਗਾ ਕਰਟੇਲ ਕਰਕੇ ਸੈਂਟਰ ਵੱਲ ਨੂੰ ਲਿਜਾਇਆ ਜਾ ਰਿਹਾ, ਉਹ ਕਿਤੇ ਨਾ ਕਿਤੇ ਘਟਾਉਣ ਦੀ ਲੋੜ ਜ਼ਰੂਰ ਹੈਗੀ ਆ ਔਰ ਘਟਾਉਣਾ ਚਾਹੀਦਾ ਹੈਗਾ। ਔਰ ਪਿਛਲੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਣਾ, ਚਾਹੇ ਪੰਜਾਬ ਦੇ ਜਿਹੜੇ ਮੁੱਦੇ ਹੈਗੇ ਆ ਉਹ ਦਰਕਿਨਾਰੇ ਹੋ ਕੇ ਰਹਿ ਚੁੱਕੇ ਹੈਗੇ ਆ। ਔਰ ਆਮ ਆਦਮੀ ਪਾਰਟੀ ਆ ਜਿਹੜੀ, ਉਹ ਚਾਹੇ ਕੇਜਰੀਵਾਲ ਦੀ ਗੱਲ ਕਰ ਲਓ, ਚਾਹੇ ਮੈਂ ਤਾਂ ਸਿੱਧਾ ਕਹੂੰਗਾ ਕਿ ਬੀਜੇਪੀ ਦੀ ਤਰਜ਼ ਤੇ ਹੀ ਪੰਜਾਬ ਦੇ ਵਿੱਚ ਫੈਸਲੇ ਲੈ ਰਹੀ ਹੈ, ਜਿਹਦਾ ਪੰਜਾਬ ਦੇ ਲੋਕਾਂ ਨੂੰ ਨਾ ਕੋਈ ਫਾਇਦਾ ਹੋ ਰਿਹਾ, ਨਾ ਉਹ ਫੈਸਲੇ ਆ ਜਿਹੜੇ ਪੰਜਾਬ ਦੇ ਹਿੱਤ ਦੇ ਵਿੱਚ।
ਅ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਤੁਹਾਨੂੰ ਵੀ ਲੱਗਦਾ ਕਿਤੇ ਨਾ ਕਿਤੇ ਜਿਹੜੀ ਆਵਾਜ਼ ਆ ਦੱਬੀ ਰਹਿ ਗਈ ਆ?
ਪੰਜਾਬ ਦੇ ਵਿੱਚ ਲੋਕਾਂ ਨੇ ਇੱਕ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਸੀ।
ਜੀ।
ਉਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਹ ਬੜੇ ਆਮ ਲੋਕ ਹੈਗੇ ਆ ਜਿਹੜੇ ਬਹੁਤ ਵਧੀਆ ਫੈਸਲੇ ਕਰਨਗੇ, ਪਰ ਉਹਨਾਂ ਨੇ ਆਮ ਆਦਮੀਆਂ ਨੇ ਫੈਸਲੇ ਵਧੀਆ ਕਰਨ ਦੀ ਬਜਾਏ ਲੋਕਾਂ ਦੀ ਤਾਂ ਕੋਈ ਗੱਲ ਨਹੀਂ ਨਾ ਹੈਗੀ।
ਜੀ।
ਲੋਕਾਂ ਦੀ ਗੱਲ ਤਾਂ ਤਾਂ ਹੋਊਗੀ ਜੇ ਲੋਕਾਂ ਦੇ ਕੋਲ ਕੋਈ ਗੱਲ ਜਾਊਗੀ। ਤੁਸੀਂ ਬੜਾ ਸੌਖਾ ਜਿਹਾ ਕੰਮ ਹੈਗਾ ਕਿ ਕੋਈ ਇਸ ਤਰ੍ਹਾਂ ਦਾ ਮਸ਼ਕਰਾਪਣ ਛੱਡ ਦਿਓ ਹਵਾ ਦੇ ਵਿੱਚ ਜਿਹਦੇ ਵੱਲ ਲੋਕਾਂ ਦਾ ਧਿਆਨ ਹੋ ਜਵੇ। ਔਰ ਤੁਸੀਂ, ਮੈਂ ਤੁਹਾਨੂੰ, ਆਪਾਂ ਦੂਰ ਕਿਉਂ ਜਾਣਾ, ਅੱਜ ਤੁਸੀਂ ਸ਼ਹੀਦਾਂ ਦੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਬੈਠੇ ਆ, ਔਰ ਆਉਣ ਵਾਲੇ ਕੁਝ ਦਿਨਾਂ ਬਾਅਦ ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਇੱਥੇ ਜਿਹੜਾ ਹੈਗਾ ਸ਼ਹੀਦੀ ਜੋੜ ਮੇਲਾ ਸਟਾਰਟ ਹੋ ਜਾਣਾ।
ਜੀ। ਜੀ।
ਤੁਸੀਂ ਸੜਕਾਂ ਦਾ ਹਾਲ ਦੇਖੋ, ਇੱਧਰ ਨੂੰ ਕੈਮਰਾ ਘੁਮਾ ਕੇ ਦੇਖ ਲਓ, ਸਰਾ ਜਿੰਨੀਆਂ ਫਤਿਹਗੜ੍ਹ ਸਾਹਿਬ ਤੋਂ ਆਲੇ ਦੁਆਲੇ ਸੜਕਾਂ ਜਾਂਦੀਆਂ ਉਧਰ ਨੂੰ ਕੈਮਰਾ ਘੁਮਾ ਕੇ ਦੇਖ ਲਓ ਕਿ ਉਹਨਾਂ ਦਾ ਹਾਲ ਕੀ ਹੈਗਾ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੀ ਬਸੀ ਵਾਲੀ ਸੜਕ ਹੈਗੀ ਆ, ਇਹ ਸਾਰੀ ਸੜਕ ਪੱਟ ਦਿੱਤੀ ਗਈ ਸੀ, ਉਹਦੇ ਵਿੱਚ ਸੀਵਰੇਜ ਪਾਉਣ ਲੱਗ ਗਏ ਸੀ। ਔਰ ਕੁਝ ਦਿਨ ਪਹਿਲਾਂ ਭਗਵੰਤ ਮਾਨ ਆਏ ਆ ਔਰ ਪਤਾ ਲੱਗਿਆ, ਔਰ ਇੱਥੇ ਦਾ ਜਿਹੜਾ ਉਹ ਹੈਗਾ ਐਮਐਲਏ ਹੈਗਾ, ਉਹ ਮੇਲੇ ਲਈ ਪੈਸੇ ਮੰਗ ਰਿਹਾ। ਉਹ ਕਹਿੰਦੇ ਸਾਡੇ ਕੋਲ ਕੋਈ ਫੰਡਸ ਨਹੀਂ ਹੈਗੇ। ਸੜਕਾਂ ਟੁੱਟੀਆਂ ਵੀ ਹੈਗੀਆਂ, ਤੁਸੀਂ ਕਾਰ ਸਿੱਧੀ ਪੱਧਰੀ ਵੀ ਨਹੀਂ ਲਿਜਾ ਸਕਦੇ। ਕੱਲ ਨੂੰ ਲੋਕ ਆਉਣਗੇ, ਲੋਕਾਂ ਦੇ ਪੈਰ ਟੁੱਟਣਗੇ, ਲੱਤਾਂ ਟੁੱਟਣਗੀਆਂ। ਸੋ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇੱਕ ਐਸਾ ਸ਼ਗੂਫਾ ਛੱਡ ਦਿਓ ਤਾਂ ਕਿ ਲੋਕ ਸੜਕ ਨੂੰ ਭੁੱਲ ਜਾਣ, ਉਹ ਸ਼ਗੂਫੇ ਦੇ ਉੱਤੇ ਜਿਹੜਾ ਹੈਗਾ ਚਿੰਤਨ ਕਰਦੇ ਤੁਰੇ ਚਲੇ ਜਾਣ।